ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ ਹੋ? ਤੇ ਅਸੀਂ ਪਹੁੰਚ ਗਏ ਹਾਂ ਜੀ ਹੁਣ ਜੱਟ ਸੌਦਾ ਚੈਨਲ ਤੇ ਨਮੋਲ। ਕੱਲ੍ਹ ਵੀ ਅਸੀਂ ਇੱਥੇ ਹੀ ਆਏ ਸੀਗੇ ਤੇ ਅੱਜ ਤਾਂ ਆਉਣ ਸਾਰ ਹਜੇ ਤੱਕ ਕੋਟੀਆਂ ਵੀ ਨਹੀਂ ਲਾਹੀਆਂ ਤੇ ਪੌੜੀਆਂ ਤੇ ਹੀ ਬਹਿ ਗਏ ਆ ਕੇ, ਕਿਉਂਕਿ ਠੰਡ ਲੱਗਦੀ ਸੀਗੀ, ਸਿਰ ਸੁੰਨ ਹੋ ਗਿਆ ਠੰਡ ਨਾਲ ਤੇ ਹਵਾ ਬੜੀ ਲੱਗੀ ਹਨਾ। ਪਰ ਅਸੀਂ ਫੇਰ ਵੀ ਡਿੱਗਦੇ ਢਹਿੰਦੇ ਪਹੁੰਚ ਹੀ ਗਏ। ਮੈਨੂੰ ਤਾਂ ਡਰ ਸੀ ਕਿਤੇ ਸਕੂਟਰੀ ਦਾ ਤੇਲ ਨਾ ਮੁੱਕ ਜੇ, ਪਰ ਬਚ ਗਿਆ ਕੰਮ। ਤੇਲ ਵੀ ਨਹੀਂ ਪਵਾਇਆ ਗਾ ਸਾਡੇ ਤੋਂ, ਠੰਡ ਹੀ ਬੜੀ ਲੱਗੀ, ਖੜਿਆ ਹੀ ਨਹੀਂ ਗਿਆ। ਤੇ ਇਹ ਲਓ ਜੀ, ਆਪਣੇ ਨਾਲ ਪਹੁੰਚੀ ਆ ਮੇਰੀ ਛੋਟੀ ਭੈਣ ਰਾਣੋ। ਆਪਾਂ ਕਰਦੇ ਆ ਲੈ, ਆ ਲਓ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਥੱਲੇ ਹੀ ਬਹਿ ਗਏ ਆ।
ਥੱਲੇ ਹੀ ਬਹਿ ਗਏ। ਮੈਂ ਹੇਅਰ ਵਾਸ਼ ਕੀਤੇ ਸੀ ਨਾ, ਤਾਂ ਕਰਕੇ ਫਿਰ ਮੈਂ ਸੁੱਕ ਜਾਣਗੇ, ਮੈਂ ਚਲੋ ਜੀ ਬਹਿ ਜਾਂਦੀ ਹੇਅਰ ਡਰਾਇਰ ਮਾਰਨ ਦਾ ਟਾਈਮ ਨਹੀਂ ਮਿਲਿਆ, ਮੈਂ ਕਿਹਾ ਚਲੋ ਉੱਥੇ ਜਾ ਕੇ ਦੇਖੀ ਜਾਊਗੀ।
ਹਾਂ, ਸਹੀ ਗੱਲ ਹੈ। ਬਸ ਜਦੋਂ ਗੁੱਤ ਗੱਤ ਕਰ ਲਈ, ਜੂੜੇ ਜੇ ਕਰ ਲਏ, ਸਾਰੀਆਂ ਡਰਾਇਰਾਂ ਵੱਜ ਜਾਣੀਆਂ ਨੇ ਉਦੋਂ।
ਕਲਚਰ ਪਾਣਾ ਬਸ।
ਕਲਚਰ ਪਾ ਲੈਣਾ ਉਹਦੀ।
ਆਪੇ ਸੈੱਟ ਹੋ ਜਾਊਗਾ।
ਆਹੋ, ਸਹੀ ਗੱਲ ਹੈ।
ਲੋੜ ਹੀ ਨਹੀਂ ਹਜੇ ਧੁੱਪ ਦੇ ਵਿਟਾਮਿਨ ਡੀ ਹਨਾ, ਡੀ।
ਜਿਹੜੇ ਮਰਜ਼ੀ ਡੀ ਹੋਣ, ਬਸ ਹੁਣ ਤਾਂ ਧੁੱਪੇ ਬੈਠ ਕੇ ਜਿਹੜਾ ਮਰਜ਼ੀ ਡੀ ਮਿਲੀ ਜਾਵੇ। ਠੀਕ ਆ ਨਾ? ਤੇ ਆ ਲਓ, ਕਿੰਨੇ ਕੁ ਗਾਣੇ ਹੋ ਗਏ ਤੇਰੇ ਰੈਡੀ ਹੁਣ?
ਮੇਰੇ ਗਾਣੇ ਤਾਂ ਵਾਧੂ ਕਰ ਲਏ ਨੇ, ਦੋ ਤਿੰਨ ਰਿਲੀਜ਼ ਨਹੀਂ ਹੋਏ ਹੈਗੇ ਤੇ
ਵੀਡੀਓ? ਆਹੋ, ਐਡੀਟਿੰਗ ਹੁੰਦਾ ਟਾਈਮ ਲੱਗ ਜਾਂਦਾ ਨਾ ਫਿਰ ਗਾਣਿਆਂ ਦਾ।
ਜਾਂਦਾ। ਬਾਕੀ ਇੱਕ ਫੇਮਸ ਗਾਣਾ ਕਰਿਆ ਸੀ, ਤੁਸੀਂ ਵੀ ਸੁਣਿਆ ਹੋਣਾ, ਅੰਗਰੇਜ਼ ਅਲੀ ਦਾ।
ਹਾਂ, ਅੰਗਰੇਜ਼ ਅਲੀ ਦਾ, ਹਾਂ, ਬਹੁਤ ਘੈਂਟ ਗਾਣਾ ਸੀਗਾ ਉਹ।
ਹਾਂ, ਵਧੀਆ।
ਉਹ ਸਾਡੇ ਬਹੁਤ ਹੀ ਘੈਂਟ ਭਰਾ, ਬਾਈ ਕੀ ਸੀ ਉਹਨਾਂ ਦਾ ਨਾਮ? ਗੋਲਡੀ।
ਗੋਲਡੀ, ਕੈਮਜ਼ ਮੀਡੀਆ ਵਾਲੇ।
ਕੈਮਜ਼ ਮੀਡੀਆ ਵਾਲੇ ਬਾਈ ਗੋਲਡੀ ਨੇ ਵੀਡੀਓ ਕੀਤਾ ਉਹਨਾਂ ਦਾ, ਹਨਾ। ਤੇ ਸੀਰੀਅਸਲੀ ਬਹੁਤ ਸੋਹਣਾ ਵੀਡੀਓ ਬਣਾਇਆ ਬਾਈ ਨੇ। ਤੇ ਮੈਂ ਵੀ ਹੁਣ ਕਿਹਾ ਵੀਰੇ ਨੂੰ, ਮੇਰਾ ਗਾਣਾ ਵੀਰੇ ਕੋਲ ਪਹੁੰਚ ਗਿਆ ਤੇ ਬਸ ਮੈਂ ਉਹਨੂੰ ਕਿਹਾ ਵੀ ਥੋੜਾ ਜਿਹਾ ਇੱਧਰੋਂ ਫ੍ਰੀ ਹੋ ਲੈਣ ਦੋ, ਫਿਰ ਉਹਦਾ ਵੀਡੀਓ ਬਣਾਉਣਾ ਸੀ।
ਠੀਕ ਹੈ, ਠੀਕ ਹੈ, ਵਧੀਆ।
ਤੇ ਬਹੁਤ ਛੇਤੀ ਆਪਾਂ ਉਹ ਗਾਣਾ ਤੁਹਾਡੇ ਕੋਲੇ ਲੈ ਕੇ ਆਵਾਂਗੇ, ਹਾਜ਼ਰ ਹੋਵਾਂਗੇ। ਸਾਰੇ ਜਾਣੇ ਪਿਆਰ ਦਿਓ। ਇੱਧਰ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋ ਸਾਰੇ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਸ ਉਹਨਾਂ ਦਾ ਇੱਕ ਐਂ ਕਰਨਾ ਹੈ। ਆਹ ਲਓ ਜੀ, ਮੇਰੀ ਮਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੇਬੇ, ਕਿਵੇਂ ਫਿਰ, ਰੋਟੀ ਪਾਣੀ ਖਾਇਆ ਈ?
ਹਾਂ, ਖਾਈ ਰੋਟੀ ਪਾਣੀ।
ਅੱਛਾ, ਨੀਂਦ ਵਧੀਆ ਆ ਗਈ?
ਬਹੁਤ ਵਧੀਆ ਆਈ।
ਗੱਲਾਂ ਗੁੱਲਾਂ ਮਾਰ ਲਈਆਂ ਬੀਬੀ ਨਾਲ?
ਬਥੇਰੀਆਂ, ਸਾਰਾ ਦੁੱਖ ਸੁੱਖ ਕਰ ਲਿਆ ਦੋਨੇ ਭੈਣਾਂ ਨੇ ਅਸੀਂ। ਹਾਂ। ਜਿੰਨਾ ਢਿੱਡ ਚ ਹੈਗਾ ਸੀ।
ਕਰਨਾ ਵੀ ਚਾਹੀਦਾ, ਹਾਣ ਨੂੰ ਹਾਣ ਪਿਆਰਾ ਹੁੰਦਾ।
ਹਾਣ ਨੂੰ ਹਾਣ ਪਿਆਰਾ ਹੁੰਦਾ, ਜ਼ਰੂਰੀ ਹੈ।
ਜ਼ਰੂਰੀ ਹੈ।
ਹਾਂ, ਕਿਤੇ ਬਹਿ ਕੇ ਮਨ ਹੌਲਾ ਕਰਨਾ ਵੀ ਜ਼ਰੂਰੀ ਹੁੰਦਾ ਹੈ।
ਬਿਲਕੁਲ, ਬਿਲਕੁਲ।
ਕਹਿੰਦੇ ਹੁੰਦੇ ਨੇ ਨਾ, ਕਹਿੰਦੇ ਖੁਸ਼ੀ ਦੱਸੇ ਤੋਂ ਵੱਧਦੀ ਹੈ, ਹੈਂ?
ਸਹੀ ਗੱਲ।
ਦੁੱਖ ਦੱਸੇ ਤੋਂ ਘਟਦਾ ਹੈ।
ਸਹੀ ਗੱਲ ਹੈ।
ਇਹ ਜ਼ਰੂਰੀ ਹੁੰਦਾ ਹੈ ਦੁੱਖ ਸੁੱਖ ਕਰਨਾ।
ਬਿਲਕੁਲ, ਬਿਲਕੁਲ। ਨਹੀਂ, ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ। ਤੇ ਆਪਾਂ ਕੱਲ੍ਹ ਤੋਂ ਲੈ ਕੇ ਅੱਜ ਤੱਕ ਹੁਣ ਲਗਾਤਾਰ ਚੱਲ ਰਿਹਾ ਸ਼ੂਟ ਸਾਡਾ। ਇੱਧਰ ਮੈਂ ਤੁਹਾਨੂੰ ਇੱਕ ਬੰਦਾ ਤੜਕਾ ਹੀ
ਅਸੀਂ ਲੱਤਾਂ ਕਿੱਥੇ ਖਿੱਚ ਦਾਂਗੇ, ਸਿਰ ਤੇ ਸਾਡੇ ਤਵੀਤ ਪਾ।
ਲੱਤਾਂ ਖਿੱਚਣ ਵਾਲਿਆਂ ਦੀ ਕੋਈ ਕਮੀ ਨਹੀਂ ਗੀ, ਟੈਨਸ਼ਨ ਨਹੀਂ ਲੈਣੀ ਚਾਹੀਦੀ, ਆਪਦਾ ਦੱਬੀ ਤੁਰੀ ਜਾਵੇ ਕੰਮ, ਦੇਖੇ ਨਾ ਕੌਣ ਕੀ ਕਰਦਾ, ਆਪਦਾ ਕਰੋ, ਠੀਕ ਆ ਨਾ? ਲਓ ਜੀ, ਆਪਾਂ ਫੇਰ ਮਿਲਦੇ ਹਾਂ ਹੁਣ, ਹਜੇ ਬਾਈ ਹੋਣੇ ਆਪਣੇ ਆਉਣੇ ਬਾਕੀ ਨੇ, ਚਾਹ ਪੀ ਲਈਏ ਹੁਣ।
ਪਹਿਲਾਂ ਉਹ ਕੰਮ ਕਰਦੀ ਰਹੀ ਆ ਆਰਕੈਸਟਰਾ ਵਾਲੇ ਨਾਲ ਸਟੇਜ ਤੇ।
ਮਰਨਾ, ਮਰਨਾ ਹੋਰ ਹੀ ਕੁਛ ਕਰਦਾ ਹੈ।
ਕਹੇਗਾ ਅਗਲਾ ਮੇਰਾ ਚੁਗਲੀ ਕਰੀਏ ਵੀ ਜੱਟ ਸੌਦੇ ਵਾਲਾ ਦੇ ਆ ਨਾ ਜਾਵੇ।
ਦੇਖ ਲੈ। ਲੈ।
ਹੈਂ? ਜਾਂਦੇ ਰਹੇ ਆ, ਕਹਿੰਦਾ ਜਾਵਾਂਗੇ ਵੀ।
ਲੈ।
ਕਿਹੜਾ ਪਾਕਿਸਤਾਨ ਦੀ ਚੁਗਲੀ ਕਰਕੇ ਖੜ ਗਿਆ।
ਯਾਰ ਬੇਬੇ, ਮੇਰੀ ਗੱਲ ਸੁਣ ਲੈ। ਮੇਰੀ ਇੱਕ ਮਿੰਟ, ਜਿੰਨੇ ਮੂੰਹ ਓਨੀਆਂ ਗੱਲਾਂ, ਲੋਕਾਂ ਨੇ ਤਾਂ ਭੌਂਕੀ ਜਾਣਾ, ਆਪਦਾ ਉੱਲੂ ਸਿੱਧਾ ਰੱਖੋ ਬਸ।
ਹਨਾ ਬੇਬੇ, ਅਹੀਂ ਕਹਿੰਦੀ ਹੁੰਦੀ ਆ।
ਲੱਤਾਂ ਖਿੱਚਣਾ ਨਾ, ਲੱਤਾਂ ਖਿੱਚਦੇ ਰਹਿਣਾ, ਛੱਡਣੀਆਂ ਨਹੀਂ।
ਇਲਮ ਇਰਦ ਤੇ ਗਿਰਦ ਨੇ ਬਣ ਗਏ, ਲੋਕ ਇੱਕ ਦੂਜੇ ਦੇ ਸ਼ਾਗਿਰਦ ਨੇ ਬਣ ਗਏ। ਇਹ ਚਲਦੀ ਫਿਰਦੀ ਦੁਨੀਆ ਦੇ ਵਿੱਚ ਤੂੰ ਤੁਰਦਾ ਫਿਰਦਾ ਮਾਸ ਨਾ ਬਣ ਜਾਈਂ। ਭੰਗੂ ਮੈਂ ਸੁਣਿਆ ਲੋਕ ਕਵੀ ਨੇ ਪਾਗਲ ਹੁੰਦੇ, ਫਿਰ ਤੂੰ ਵੀ ਜਿਉਂਦਾ ਲਾਸ਼ ਨਾ ਬਣ ਜਾਈਂ।
ਬਣਦੇ। ਕਿਆ ਬਾਤ, ਕਿਆ ਬਾਤ। ਆਹ, ਆਹ, ਬੇਬੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ।
ਜੋ ਤੁਰਨ ਨਾ ਦੇਵੇ ਅੱਗੇ ਵੱਲ ਨੂੰ, ਔਕੜਾਂ ਭਰਿਆ ਕੱਚ ਨਾ ਲਿਖ ਦੀਂ। ਬਣ ਤੀਰ ਕਿਸੇ ਦੇ ਲੱਗੇ ਸੀਨੇ, ਦੇਖੀਂ ਐਸਾ ਸੱਚ ਨਾ ਲਿਖ ਦੀਂ। ਇਹ ਭੈੜੀ ਦੁਨੀਆ ਮਰਵਾ ਦੂ ਤੈਨੂੰ, ਤੂੰ ਲਿਖਦਾ ਲਿਖਦਾ ਪਾਸ਼ ਨਾ ਬਣ ਜੀਂ। ਭੰਗੂ ਮੈਂ ਸੁਣਿਆ ਲੋਕੀ ਨੇ ਕਵੀ ਨੇ ਪਾਗਲ ਹੁੰਦੇ, ਤੂੰ ਤੁਰਦਾ ਫਿਰਦਾ, ਤੂੰ ਵੀ ਜਿਉਂਦਾ ਲਾਸ਼ ਨਾ ਬਣ ਜੀਂ। ਸੌਰੀ, ਯਾਦ ਨਹੀਂ ਹੈਗਾ।
ਫਿਰ ਕਹੇ, ਲੈ ਮੈਂ ਸੁਣਾਵਾਂ।
ਬੇਬੇ, ਕੀ ਰਿਸਪੌਂਸ ਨਹੀਂ ਦਿੱਤਾ ਤੈਂ?
ਹਾਂ, ਮੈਂ ਦੇਨੀ ਆ।
ਘੈਂਟ।
ਚੁਗਲਖੋਰਾ ਚੁਗਲੀ ਕਰਨ ਵਾਲਿਆ।
ਆਹਾ।
ਆ ਤੇਰੇ ਤਾਂ ਕਾਲਜੇ ਠੰਡ ਪੈ ਗਈ।
ਕਿਆ ਬਾਤ ਹੈ।
ਜਾਂਦੇ ਰਹੇ ਆ ਜੱਟ ਸੌਦਿਆਂ ਦੇ, ਜਾਵਾਂਗੇ ਵੀ।
ਜਾਵਾਂਗੇ ਵੀ।
ਕਿਹੜੇ ਪਾਕਿਸਤਾਨ ਦੀ ਵੰਡ ਪੈ ਗਈ।
ਓ ਚੱਕ ਤੇ, ਕਿਆ ਬਾਤ ਹੈ, ਕਿਆ ਬਾਤ ਹੈ, ਛਾ ਗਏ, ਛਾ ਗਈ ਬੇਬੇ, ਬੇਬੇ ਛਾ ਗਈ, ਛਾ ਗਈ, ਕਿਆ ਬਾਤ ਹੈ। ਤੁਸੀਂ ਕੋਈ ਸ਼ੇਰ ਸੁਣਾਓ, ਲਾਓ ਕੋਈ ਸਿੱਟੋ ਦਬਾ ਦਬ।
ਨਹੀਂ, ਫਿਲਹਾਲ ਮੇਰੀ ਸ਼ਾਦੀ ਹਲੇ ਹੌਲੀ ਹੌਲੀ।
ਸੋਹਣੀ ਵਾਲੀ।
ਤੈਨੂੰ ਕੋਈ ਕਰਾ ਕੇ ਖਵਾਉਣਾ ਕੁਛ?
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਗਾਲਾਂ ਕੱਢੂੰ ਜਿਹੜਾ ਮੇਰਾ ਨਾਂ ਲਊ।
ਕਿੱਥੋਂ, ਲੇਲਾਂ ਤੋਂ ਕਰਾਏ ਦੀ ਨੇ?
ਚੱਲ ਕਾਹਨੂੰ, ਨਾਂ ਕਾਹਨੂੰ ਲੈਣਾ ਯਾਰ।
ਲੇਲਾਂ ਤੋਂ ਸਿਆਣੇ ਤੋਂ ਕਰਾ ਕੇ ਲਿਆਉਂਦੀ।
ਮੇਰੇ ਊਈਂ ਮਗਰ ਪਾਈ ਜਾਂਦੇ ਨੇ।
ਮੈਂ ਪਹਿਲਾਂ ਮੈਨੂੰ ਯਕੀਨ ਨਹੀਂ ਸੀ ਬੇਬੇ, ਜਦੋਂ ਸਮਝ ਮੈਨੂੰ ਇਹਨਾਂ ਨੇ ਗੱਲ ਦੱਸੀ, ਮੈਨੂੰ ਉਦੋਂ ਯਕੀਨ ਹੋਇਆ।
ਠੀਕ।
ਸਮਝ ਮੈਨੂੰ ਬੇਬੇ ਫੋਨ ਮਾਰਿਆ ਕਰੇ, "ਆ ਜਾ ਭੰਗੂ ਮੈਂ ਉਹਦੀ ਵਗ ਜਾ ਕਰਾਂ, ਆ ਜਾ ਭੰਗੂ ਮੈਂ ਉਹਦੀ ਵਗ ਜਾ ਕਰਾਂ।" ਫੇਰ ਮੈਨੂੰ ਪਤਾ ਲੱਗਦਾ ਵੀ ਮੇਰੇ ਸਿਰ 'ਚ ਕੁਛ ਪਾਤਾ ਬੇਬੇ।
ਜਵਾਬ ਹੀ ਨਹੀਂ ਦਿੱਤਾ ਜਾਂਦਾ।
ਕੋਈ ਨਾ, ਕੋਈ ਨਾ, ਹੈਂ? ਤੁਸੀਂ ਤਾਂ ਮੇਰੇ ਪੁੱਤ ਹੋ।
ਕਰਦੀ ਆ ਇਹ ਤਾਂ ਕਾਲੇ ਮਲੇ।
ਹੋਰ ਹੋਰ ਕਰਦੀਆਂ ਆ ਕੁਛ, ਮੇਰਾ ਐਂ ਸਰਦਾ ਨਹੀਂ ਹੈਗਾ।
ਇਲਮ ਗਿਲਮ ਬੰਦਾ ਪੂਰਾ ਉਹ ਕਰਦਾ।
ਸਿਆਣੇ ਸੱਪਿਆਂ ਨਾਲ ਤਾਂ ਪੂਰਾ ਜਾਂਦੇ ਆ।
ਜਾਂਦੇ ਆ ਪੂਰਾ। ਉਹ ਦਿਨ ਮੇਰੇ ਕੋਲ ਬਚਦਾ ਨਾ।
ਹਫ਼ਤੇ 'ਚ ਤਿੰਨ ਦਿਨ ਸਿਆਣਿਆਂ ਕੋਲੇ।
ਵੀਰਵਾਰ ਨੂੰ ਵੀ ਮੈਂ ਹਫ਼ਤੇ ਉੱਥੇ ਜਾਂਦੀ ਹੁੰਦੀ ਹਾਂ। ਵੀਰਵਾਰ ਨੂੰ ਇਹਨਾਂ ਕੋਲ ਤਾਂ ਮੈਨੂੰ ਕੰਮ ਨਹੀਂ ਹੁੰਦਾ। ਉੱਥੇ ਜਾਂਦੀ ਸਿਆਣਿਆਂ ਦੇ ਮੈਂ।
ਹੋਰ, ਹੋਰ, ਸਹੀ ਗੱਲ ਹੈ।
ਦੇਣਾ ਆਪ ਹੀ ਦੱਸਤਾ।
ਤਿੰਨ ਦਿਨ ਵਿਹਲੀ ਹੁੰਦੀ ਆ ਮੈਂ।
ਹਾਂ।
ਮੈਂ ਵੀਰਵਾਰ ਨੂੰ ਵਿਹਲੀ ਹੁੰਦੀ ਆ ਮੈਂ ਕਿਹਾ।
ਕਹਿੰਦੀ ਮੈਂ ਸਾਰਾ ਲਾਂਭਾ ਲੋਹੜੀ ਤੇ ਤਾਰੂੰਗੀ।
ਵੀ ਅੱਜ ਟਲ ਜਾਓ, ਪਤਾ ਨਹੀਂ 2 ਮਹੀਨੇ ਨੂੰ, ਪਤਾ ਨਹੀਂ ਮਹੀਨੇ ਨੂੰ।
ਲਾਂਭਾ ਕਹਿੰਦੀ ਲੋਹੜੀ ਤੇ ਤਾਰੂੰਗੀ।
ਸਾਡੀ ਕੁੜੀ ਹੋਈ ਤੂੰ ਪੁੱਛ ਲੈ ਇਹਨੂੰ। ਆਉਂਦਾ ਹੋਇਆ ਗੁਲਾਬ ਜਾਮਣ ਡੱਬਾ ਕਹਿ ਰਹੀ ਮੈਂ ਲੈ ਕੇ ਆਈ। ਹੁਣ ਯਾਰ ਮਾਮਾ ਜੱਟ ਸੌਦਾ।
ਹਜੇ ਜਾਣਾ ਬੇਬੇ ਕੇ ਘਰੇ, ਬੇਬੇ ਦੀ ਪੋਤੀ ਦੇਖ ਕੇ ਆਉਣੀ ਆ।
ਕੋਈ ਨਾ ਪੁੱਤ ਆ ਜੀ।
ਹੈ?
ਤੇਰੀ ਹੋਈ ਹੈ, ਮੇਰਾ ਕੀ ਉਹ ਚ?
ਹਾਂ।
ਠੀਕ ਹੈ।
ਜਾਵਾਂਗੇ, ਦੇਖ ਕੇ ਆਵਾਂਗੇ, ਆਇਆ ਹੀ ਨਹੀਂ ਗਿਆ ਹਜੇ। ਜਾ ਕੇ ਆਵਾਂਗੇ ਬਈ, ਜ਼ਰੂਰੀ ਆ।
ਹੁਣ ਜਿੱਦੇ ਲੰਬਰਦਾਰਾਂ ਦੇ ਆਈ ਉਹਦੇ ਆਈ।
ਲੱਡੂ ਖਾਓ। ਲੱਡੂ ਦੇਖ ਕੇ ਕੋਈ ਡਾਈਟ ਨਹੀਂ ਰਹਿੰਦੀ, ਕੁਛ ਨਹੀਂ ਰਹਿੰਦਾ ਗਾ, ਮੂੰਹ ਹੀ ਇਹੋ ਜਿਹਾ ਚੰਦਰਾ।
ਲੱਡੂ ਹੋਣੇ।
ਜਿਹੜਾ ਟਿਕਦਾ ਹੀ ਨਹੀਂ ਹੈਗਾ।
ਕੌਣ ਲੈ, ਕੌਣ ਲੈ?
ਇਹ
ਲੈ, ਤੂੰ ਖਾ ਲੈ।
ਕਦੇ ਖਾਧਾ? ਮੈਂ ਤਾਂ ਖਾਧਾ ਵੀ ਨਹੀਂ।
ਖਾ ਲੈ।
ਦੇਖ ਲਾ, ਦੇਖ ਲਾ, ਕੱਲੇ ਕੱਲੇ ਲੱਡੂ। ਓ ਮਾੜਾ ਮੋਟਾ ਤਾਂ ਰੱਖ, ਆਏ ਗਿਆ ਤਾਂ ਪੁੱਛ ਲਿਆ ਕਰ।
ਤੁਸੀਂ ਆਹ ਖਾਓ, ਮੈਂ ਹੋਰ ਲਿਆਉਣਾ।
ਪਹਿਲਾਂ ਇਹ ਦੱਸ, ਹੋਰ ਹੈਗੇ?
ਤੁਸੀਂ ਖਾਣਾ ਹੀ ਨਹੀਂ, ਤੁਸੀਂ ਡਾਈਟ ਤੇ ਹੋ।
ਨਾ ਨਾ, ਇਹ ਤਾਂ ਖਾ ਲਈਦਾ ਮਾੜਾ ਮੋਟਾ। ਇੰਨੀ ਡਾਈਟ ਕੀ ਫੋਲੋ ਕਰਕੇ ਕਿੱਧਰ ਜਾਵਾਂਗੇ?
ਵੀ ਮੈਂ ਡਾਈਟ ਤੇ ਹਾਂ।
ਇੰਨੀ ਡਾਈਟ ਫੋਲੋ ਕਰਕੇ ਜਾਵਾਂਗੇ ਕਿੱਥੇ? ਅੰਦਰ ਦੇਖ ਕੇ ਆਉਣੀ ਕਿਤੇ ਸ਼ੇਰਾ ਆਪ ਤਾਂ ਨਹੀਂ ਖਾਇਆ। ਮੈਂ ਕਿਹਾ ਕਿਤੇ ਸ਼ੇਰਾ ਖਾਈ ਤਾਂ ਨਹੀਂ ਜਾਂਦਾ, ਉਹੀ ਗੱਲ ਹੋ ਗਈ। ਆ ਪਿਆ ਸ਼ੇਰਾ, ਚੋਰੀ ਚੋਰੀ ਖਾ ਰਿਹਾ, ਦੇਖ ਲਾ। ਐ ਗਲਤ ਗੱਲ ਆ ਬਈ ਬੇਬੇ, ਆਪਾਂ ਨੂੰ ਲੱਡੂ ਨਹੀਂ ਦਿੱਤਾ ਯਾਰ, ਇਹ ਕੈਸੇ ਹੋ ਸਕਦਾ ਹੈ, ਕੈਸੇ? ਲਓ ਜੀ, ਸੋਹਣਿਆ, ਫੜੀ ਗਈ ਤੇਰੀ ਚੋਰੀ।
ਬੰਦਾ ਹੀ ਨਾ ਪਸੰਦ ਹੋਇਆ, ਮੈਂ ਕਿਵੇਂ ਲੈ ਜੂੰਗਾ?
ਬੇਬੇ, ਲੈ ਲੱਡੂ।
ਕੌਣ ਲੈ ਆਇਆ?
ਬੇਬੇ, ਚੋਰੀ ਫੜ ਲਈ ਨਾ ਮੈਂ ਲੱਡੂਆਂ ਵਾਲੀ, ਦੇਖ ਲੈ।
ਦਿਨੇ ਖਾ ਲਾਂਗੇ।
ਮੈਂ ਆਖਿਆ ਲੱਡੂ ਕੌਣ ਖਾ ਰਿਹਾ ਹੈ?
ਸਵਾਦ ਨੇ।
ਚੱਕੋ ਜੀ ਚੱਕੋ, ਖਾ ਲਾ। ਕੀ ਕਰਾਉਣਾ ਡਾਈਟ ਤੋਂ, ਖਾ ਲਾ।
ਨਾ, ਡਾਈਟ ਨਹੀਂ।
ਅੱਧਾ ਹੀ ਖਾ ਲਾ, ਚਲਾ ਪਿਆ।
ਖਾ ਕੇ ਤਾਂ ਦੇਖੋ।
ਬਾਹਲੇ ਜੰਮੇ ਹੁੰਦੇ ਨੇ।
ਰਾਣੋ ਕਹਿੰਦੀ ਜਦੋਂ ਮੈਂ ਆਪੇ ਨਹੀਂ ਕੁਛ ਲਈ, ਮੈਂ ਤੁਹਾਡਾ ਕਿਵੇਂ ਖਾ ਜਾ?
ਰਾਣੋ ਨੇ ਕਿਹੜਾ ਖਵਾਏ ਨੇ ਲੱਡੂ ਆਪਾਂ ਨੂੰ, ਦੇਖ ਲੈ।
ਖਵਾਏ ਨਹੀਂ, ਫਿਰ ਐਵੇਂ ਕਹਿ ਸਕਦੇ ਆ ਨਾ ਆਪਾਂ।
ਮਾੜੀ ਗੱਲ ਆ ਰਾਣੋ ਤੇਰੀ।
ਸਵੇਰੇ ਦੁਕਾਨਾਂ ਨਹੀਂ ਖੁੱਲੀਆਂ ਹੁੰਦੀਆਂ।
ਨਾ, ਜਿਹੜੀ ਹੱਕ ਬਣਦਾ ਤਾਂ ਬਣਦਾ ਹੀ ਹੈ।
ਜਿਹੜਾ ਕੋਈ ਹੱਕ ਬਣਦਾ ਤੇ ਹੱਕ ਬਣਦਾ ਵਾ। ਨਾ ਨਾ, ਬਣਦਾ, ਜਦੋਂ ਬਣਦਾ ਤਾਂ ਬਣਦਾ ਫਿਰ।
ਪੂਰਾ ਲਾਂਬਾ।
ਗੱਲ ਦੇ ਮੰਗਦੇ।
ਲਾਂਬਾ ਦੇ ਓਏ।
ਬੁੱਢੇ ਨੇ ਕਹਿਣਾ ਗੋਡੇ ਜਿੱਡਾ ਲਾਂਬਾ।
ਲਾਂਬਾ ਬਾਈ ਲਾਂਬਾ, ਬੇਬੇ ਲਾਂਬਾ ਨਾ।
ਪੱਕਾ।
ਹਾਂ।
ਕੋਈ ਗੱਲ ਨਹੀਂ।
ਨਹੀਂ, ਆਏ ਤਾਂ ਹੈਗਾ ਇੱਕ ਘਰੇ ਯਾਰ, ਉਹ ਥੋੜਾ ਜਿਹਾ ਨਾ ਸਾਈਡ ਫਟੀ ਜੀ ਆ ਉਹਦੀ। ਗੱਲ ਇਹ ਹੈ, ਮੈਨੂੰ ਆਇਆ ਚਲੋ ਵਧੀਆ ਜਾਊ ਤੇ ਨਹੀਂ ਫਿਰ ਬਣਾ ਹੀ ਲਵਾਂਗੇ, ਹੋਰ ਕੀ ਆ ਹਨਾ। ਨਹੀਂ, ਉੱਥੇ ਲੈ ਕੇ ਜਾਣਾ ਮੈਂ ਦਿੱਲੀ। ਉੱਥੇ ਜਿਵੇਂ ਰਾਊਂਡ ਆ ਉਸ ਹਿਸਾਬ ਨਾਲ ਚੱਲਦਾ ਨਾ ਫਿਰ ਸਾਰਾ। ਰਾਊਂਡ ਦੇ ਹਿਸਾਬ ਨਾਲ ਕੱਪੜੇ ਪਾਉਣੇ ਪੈਂਦੇ ਆਪਾਂ ਨੂੰ, ਜਿੱਦਾਂ ਜੇ ਚਮਕੀਲੇ ਦਾ ਗਾਣਾ ਤਾਂ ਉਹੀ ਸਟਾਈਲ ਲੈਣਾ ਪਊਗਾ। ਗੈਟਅਪ ਉਵੇਂ ਨਿੱਕੇ ਨਿੱਕੇ ਚਾਕਾਂ ਵਾਲੇ ਪੁਰਾਣੇ।
ਤੇਰੀ ਗੱਡੀ 'ਚ ਸਵਾਰੀਆਂ ਪੈਂਦੀਆਂ ਨੇ।
ਹੈਂ?
ਸੁਣਦਾ ਨਹੀਂ ਮੇਰੀ ਗੱਲ ਨੂੰ।
ਦੇਖ ਲੈ ਕੱਲੇ ਕੱਲੇ। ਇਹ ਕੀ ਹੈ? ਰੋਟੀ ਨਹੀਂ ਖਾ ਕੇ ਆਇਆ?
ਨਿਰੀ ਖੰਘ ਹੈ ਇਹ।
ਖੰਘ ਆ ਤਾਂ ਹੀ ਤਾਂ ਕਹੀ ਜਾਂਦੀ, ਰੋਟੀ ਨਹੀਂ ਖਾ ਕੇ ਆਇਆ।
ਰੋਟੀ ਖਾ ਕੇ ਆਇਆ ਪਰ ਸਬਰ ਨਹੀਂ ਆਇਆ।
ਸਬਰ ਨਹੀਂ ਆਇਆ, ਅੱਛਾ, ਇਹਦੇ ਨਾਲ ਸਬਰ ਆਊਗਾ, ਖੰਘ ਲੱਗ ਜੂਗੀ।
ਮੈਂ 15 ਰੋਟੀਆਂ ਖਾ ਗਿਆ ਤੇ ਜਦੋਂ 16ਵੀਂ ਮੰਗਣ ਲੱਗਿਆ, ਮੇਰਾ ਸੰਦੀਪ ਨੇ ਹੱਥ ਫੜ ਲਿਆ, ਕਹਿੰਦਾ ਬਸ ਬਾਈ ਬਖਸ਼ ਦੇ।
ਬਸ ਬਾਈ ਬਸ, ਹੁਣ ਇੰਨੀ ਵੀ ਸ਼ਰਮ ਨਾ ਲਾ ਹੈਂ।
ਹਾਂ, ਕਹਿੰਦਾ ਦੁਪਹਿਰੇ ਖਵਾ ਦਾਂਗੇ।
ਹੋਰ ਵੀ ਇੰਨਾ ਵੀ ਹੱਦ ਨਾ ਕਰ ਭਰਾਵਾ।
ਫਿਰ ਮੈਂ ਕਿਹਾ ਚਲੋ।
ਇਹ ਸਾਡੇ ਬਾਈ ਬਹੁਤ ਹੀ ਘੈਂਟ ਐਕਟਿੰਗ ਕਰਦੇ ਨੇ, ਸਾਡੇ ਨਾਲ ਜੁੜੇ ਹੋਏ ਨੇ ਸਾਰਿਆਂ ਦੇ ਜੱਟ ਸੌਦਾ ਚੈਨਲ ਤੇ। ਜੱਟ ਸੌਦਾ ਮਤਲਬ ਕੀ ਹੁੰਦਾ? ਸਿੰਪਲ ਸਾਊ ਸਾਦਾ ਕੰਮ, ਜਮਾਂ ਹੀ ਸਿੱਧਾ ਸਾਦਾ ਕੰਮ। ਤੇ ਆਹ ਲਓ ਜੀ, ਇੱਧਰ ਵੀ ਕਾਫੀ ਐਕਟਰ ਹੈਗੇ ਨੇ ਹਜੇ, ਕੈਰੈਕਟਰ ਹੌਲੀ ਹੌਲੀ ਨਿਕਲਣਗੇ ਇਧਰੋਂ। ਆਹ ਲਓ, ਇੱਧਰ ਦੇਖ ਲਓ ਗੱਗੇ ਬਾਈ, ਗੱਗੇ ਬਾਈ, ਗੱਗਾ ਬਾਈ ਦਾ ਹਜੇ ਬਿਜ਼ੀ ਹੈ ਪਰਨਾ ਬੰਨਣ ਚ। ਆਹ ਲਓ ਜੀ, ਸਾਡਾ ਬਾਈ ਜਿੰਦਰ, ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਪਰ ਰਾਤ ਭਰਜਾਈ ਨੇ ਰੋਟੀ ਪਕਾ ਲਈ ਸੀ ਕਿ ਫਿਰ ਰੋਅਬ ਮਾਰਤਾ, ਪਕਾਈ ਨਾ ਰੋਟੀ?
ਨਾ, ਨਾ, ਜਮਾ ਐਨ ਮੁਰਗਿਆਂ ਦਿੱਤੀ ਆ ਨੇ।
ਮੁਰਗੇ ਨਾ, ਓ ਮਾਈ ਗੌਡ।
ਨਾ, ਇਹ ਤਾਂ ਕਹਿੰਦੇ ਸੀ ਕੱਲ ਉਰੇ ਰਹਿਣਾ ਆ ਵੀ ਐਡੀਟਿੰਗ ਕਰਨੀ ਹੈ।
ਕਹਿੰਦਾ
ਰੋਟੀ ਨਾ ਬਣਾਈ, ਮੈਂ ਕਹਿ ਕੇ ਆਇਆ।
ਵੀਰੇ, ਇਹ ਗੱਲਾਂ ਨੇ, ਹੁਣ ਨਹੀਂ ਉਹ ਕੰਮ ਚੱਲਦਾ।
ਆਲੇ ਦੁਆਲੇ ਹੋ ਕੇ ਖੜ ਗਈਆਂ ਤੁਸੀਂ, ਹੈਂ?
ਆਈਆਂ ਫਿਰ।
ਕੱਪੜੇ ਪਾ ਲਓ, ਮਿੰਟ ਤੁਹਾਨੂੰ ਤਿੰਨ
ਬਾਈ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕੈਮਰੇ ਉੱਥੇ ਹੀ ਲੱਗਦੇ ਨੇ ਜਿੱਥੇ ਵੱਡੇ ਐਕਟਰ ਬੈਠੇ ਹੁੰਦੇ ਨੇ।
ਆਹ, ਗੱਲਾਂ ਦੇਖ।
ਗੱਲਾਂ ਵਾਲੀ ਕਿਹੜੀ ਗੱਲ ਆ ਹਨਾ ਵੀ ਸਹੀ ਗੱਲ ਹੈ ਨਾ। ਕੈਮਰਾ ਉੱਥੇ ਹੀ ਲੱਗ ਸਕਦਾ।
ਬਾਈ, ਐਡਾ ਉੱਚਾ ਉਹਦਾ ਨਾ ਤਾਂ ਲਈਏ, ਨਾ ਆਪਾਂ ਹੈਗੇ ਆ। ਓਏ ਆ ਕੇ ਇਦੋਂ ਬਾਅਦ ਕੀ ਕਰਾਂ ਇਹਦਾ?
ਤੂੰ ਕਹਿ ਦੇ ਕਿ ਹੈਗੇ ਆ ਯਾਰ, ਗੱਲ ਮੁਕਾਓ।
ਨਾ, ਨਾ ਬਾਈ, ਆਪਾਂ
ਲੈ। ਜਦੋਂ ਅਸੀਂ ਕਹੀ ਜਾਂਦੇ ਤੁਹਾਨੂੰ।
ਧੂੜਾਂ ਤੇਰੇ ਚਰਨਾਂ ਦੀ ਉਹ ਗੱਲ ਹੈ। ਗੱਗੇ, ਆ ਦੇਖੀ।
ਕੱਲ ਕਹਿੰਦਾ ਘਰ ਵਾਲੀ ਨੂੰ ਕਹਿੰਦਾ ਫੋਨ ਕਰਕੇ ਹੁਣੇ ਰੋਅਬ ਮਾਰਨਾ, ਰੋਟੀ ਨਾ ਪਕਾਈ ਮੇਰੀ ਅੱਜ।
ਸੈਟਿੰਗ।
ਬਾਈ ਕਹਿੰਦਾ ਤੂੰ ਇੱਕ ਵਾਰ ਕਹਿ ਤਾਂ ਸਹੀ।
ਨਾ ਬਈ, ਉਹਨੇ ਵਿਚਾਰੀ ਨੇ ਕੀ ਕਹਿਣਾ ਹੈ?
ਨਹੀਂ।
ਹੈ ਉਹਦਾ ਸਾਗ ਸੂਗ ਬਣਾ ਕੇ ਰੱਖਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਜ ਫਿਰ ਇੱਧਰ ਖਾ ਲੈਂਦੇ ਆ ਸਿੱਪੀ ਕਣੀ ਹੈ।
ਕੱਲ ਜਦੋਂ ਮੈਂ ਗਈ, ਸਾਡਾ ਜੱਗਾ ਜਾਂਦਿਆਂ ਨੂੰ ਗੰਢੇ ਗੁੰਡੇ ਚੀਰੀ ਬੈਠਾ, ਮੁਰਗਾ ਮੁਰਗਾ ਧੋ ਕੇ ਰੱਖੀ ਬੈਠਾ, ਜਾ ਕੇ ਤੜਕਾ ਲਾਇਆ। ਮੈਂ ਕਿਹਾ ਲੈ, ਤੂੰ ਤਾਂ ਮੈਨੂੰ ਕਹਿੰਦਾ ਸੀਗਾ, ਹੈਂ?
ਖੰਭ ਖੁੰਭ ਖੰਭ ਖੁੰਭ ਪੱਟੀ ਬੈਠਾ ਮੁਰਗੇ ਦੇ।
ਉਹਦਾ ਪੂਰਾ ਉਹ ਕਰੀ ਬੈਠਾ ਸੀਗਾ, ਕੱਟਿਆ ਕਟਾਇਆ ਜਾਂ ਉਹ ਕੀ ਕਹਿੰਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਨੇ?
ਮੈਨੂੰ ਨਹੀਂ ਪਤਾ। ਪਿਓਰ ਵੈਜ ਆ ਮੈਂ।
ਕਹਿੰਦਾ ਉਹ ਪਤਾ ਨਹੀਂ ਦੋਸਤ ਦੇ, ਪਤਾ ਨਹੀਂ ਕੌਣ ਸੀ ਉਹਨਾਂ ਦੇ, ਉੱਥੋਂ ਲਿਆਂਦਾ। ਮੈਂ ਕਿਹਾ ਚੱਲ ਭਾਈ।
ਪਨੀਰ ਬਣਾਇਆ ਸੀ ਕੱਲ ਬੱਬੂ ਨੇ।
ਸਾਰੇ ਆਪਣਾ ਆਪਣਾ ਵਲੌਗ ਕਮਾਉਣ ਦੇ ਚੱਕਰ 'ਚ ਮੈਂ ਥੱਲੇ ਨੂੰ ਕਰ ਲੈਣੀ ਆ, ਮੇਰਾ ਮੂੰਹ ਆ ਜਾਊਗਾ। ਇੱਧਰ ਨੂੰ ਦੀਂਦਾ ਨਹੀਂ ਨਾ, ਘੱਟ ਦੀਂਦਾ ਗਾ ਸਾਰਿਆਂ ਨੂੰ ਹੁੰਦਾ। ਹੋਰ ਛੱਡੋ ਤੁਸੀਂ ਵਲੌਗ ਛੱਡੋ, ਪੈਸੇ ਦੇਖੋ ਆ ਪਿਆ, 100 ਰੁਪਈਆ ਪਾਇਆ।
ਉਹ ਫਿਰ ਕਦੇ ਲੋੜ ਪੈ ਜਾਂਦੀ ਹੈ, ਕਿਰਾਇਆ ਕਰੂਆ ਰੱਖਣਾ ਪੈਂਦਾ।
ਬਈ ਇਹ ਫੋਟੋ ਬਹੁਤ ਸੋਹਣੀ ਆ। ਆ ਸੀਰੀਅਸਲੀ ਬਹੁਤ ਘੈਂਟ ਫੋਟੋ ਆ, ਇਹਦੀ ਪਿਛਲੀ ਲੁੱਕ ਵੀ ਬਹੁਤ ਘੈਂਟ ਆ। ਉਹ ਪਿੱਛੇ ਜਿਹੜੇ ਘਰ ਜੇ ਹਨਾ, ਘੈਂਟ ਆ ਬਾਈ ਉਹਨਾਂ ਨੇ ਫੋਟੋ ਬਣਵਾਈ ਆ, ਬਹੁਤ ਘੈਂਟ ਆ। ਦੇਖੋ ਆ ਚੱਕੋ, ਐ ਦੇਖ ਕਿੰਨੀ ਕੁ ਆ ਰਹੀ ਆ ਨਾ, ਕਿੰਨੀ ਘੈਂਟ ਲੱਗ ਰਹੀ ਹੈ। ਦੇਖ। ਘੈਂਟ, ਘੈਂਟ, ਸੀਰੀਅਸਲੀ ਬਹੁਤ ਘੈਂਟ। ਇੱਧਰ ਸਾਡੇ ਬਾਈ ਅਜੇ ਪੱਗ ਬੰਨ੍ਹਣ ਲੱਗੇ ਹੋਏ ਨੇ, ਬਹੁਤ ਸਤਿਕਾਰਯੋਗ ਪੱਗ ਦੇ ਨਾਲ ਲੱਗੇ ਹੋਏ ਨੇ ਬੰਨ੍ਹਣ ਵਾਸਤੇ। ਇਹਨੂੰ ਐਂ ਆ ਫਿਰ ਮੈਂ ਕੰਮ ਤੇ ਲੱਗ ਜਾਣਾ, ਮੁੜ ਕੇ ਟਾਈਮ ਨਹੀਂ ਲੱਗਣਾ, ਚੱਕ ਦੋ ਫੱਟੇ। ਸੰਗਦਾ ਥੋੜਾ ਜਿਹਾ ਨਾ ਇਹ, ਰੌਲਾ ਇਹਦੀ ਸੰਗ ਦਾ ਵਾ, ਸੰਗ ਨੇ ਤਾਂ ਮਾਰਿਆ ਇਹਨੂੰ।
ਬੇਬੇ ਗਾਣੇ ਬੰਦ ਕਰਦਾ, ਬੇਬੇ ਗਾਣੇ ਬੰਦ ਕਰ ਲੈ। ਬੇਬੇ ਮਜ਼ਾਕ ਹੀ ਮੰਨਦੀ ਆ। ਬੇਬੇ ਬੰਦ ਕਰਕੇ ਯਾਰ, ਗਾਣਾ ਬੰਦ ਕਰਕੇ ਬੇਬੇ ਦਾ। ਟੈਂ ਟੜੈਂ ਟੈਂ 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 ਟੈਂ।
ਤੜਕੀ ਹੋ ਗਿਆ ਫੇਮ ਤੇ ਹੈ।
ਆਈਆਂ ਬਸ ਅਸੀਂ ਫਿਰ ਹੁਣ ਆਈਆਂ। ਆਹ ਦੇਖੋ, ਇਹਨੂੰ ਕਹਿੰਦੇ ਨੇ ਭਾਈ, ਹੈ ਭਾਈਆਂ ਦਾ ਪਿਆਰ। ਅਸੀਂ ਤੜਕੇ ਆ ਗਏ, ਵੀਰੇ ਨੇ ਆਉਣ ਸਾਰੀ ਦੇਖੋ ਬਣਾ ਲਈ ਚਾਹ ਫਿਰ। ਤੇ ਘੈਂਟ ਚਾਹ ਦੇਖ ਤੂੰ, ਚਾਹ ਦਾ ਰੰਗ ਦੇਖ, ਤੇਲ ਦੇਖ, ਤੇਲ ਦੀ ਧਾਰ ਦੇਖ, ਉਹ ਕੰਮ ਹੈ। ਚਾਹ ਦੇਖ, ਚਾਹ ਦਾ ਰੰਗ ਦੇਖ, ਆਏ ਹਾਏ।
ਵਿੱਚ ਭੁੱਕੀ ਪਾਈ ਹੋਈ ਆ।
ਮੈਂ ਕਿਹਾ ਚੱਲਣ ਦੇ, ਕੋਈ ਗੱਲ ਨਹੀਂ, ਬਸ ਜਿੰਨਾ ਕੁ ਤੁਸੀਂ ਮਿੱਠਾ ਪਾਓਗੇ ਓਨਾ ਕੁ ਸਵਾਦ ਆਊ, ਓਨਾ ਕੁ ਐਕਟਰ ਬੋਲਣਗੇ, ਦੇਖੀ।
ਫੇਰ ਹੀ ਤੁਸੀਂ ਕੈਮਰੇ ਮੂਹਰੇ ਬੋਲੋਗੇ ਬਈ।
ਫਿਰ ਉਹੀ ਜਿਹੜੇ ਹਿਸਾਬ ਨਾਲ ਹੁਣ ਤੂੰ ਕਿਹਾ ਭੁੱਕੀ ਪਾਈ ਆ ਬਈ, ਫਿਰ ਉਸ ਹਿਸਾਬ ਨਾਲ ਆਵਾਜ਼ ਨਿਕਲ ਜੂਗੀ ਹਨਾ। ਆਹੀ ਆ ਫਿਰ, ਹੋਰ ਕੀ ਆ?
ਤਾਂ ਹੀ ਪਾਈ ਆ।
ਹੋਰ ਕੀ ਕਹੀ ਆ ਭਰਾਵਾ।
ਚਾਹੇ ਪਤਾ ਹੈ ਨਾ ਖਾਣ ਵਾਲਿਆਂ ਦਾ।
ਅੱਛਾ ਜੀ।
ਖਾਂਦੇ ਨੇ, ਉਹਨਾਂ
ਓ ਮਾਈ ਗॉड, ਓ ਮਾਈ ਗॉड, ਓ ਮਾਈ ਗॉਡ।
ਹੋਰ।
ਦੇਖਣ ਵਾਲੇ ਕਹਿਣਾ ਪਤਾ ਨਹੀਂ ਸੱਚ ਕੋਈ ਪਾਈ ਆ ਸ਼ੇਰੇ ਨੇ। ਦੇਖਣ ਵਾਲੇ ਕਹਿਣਾ ਸ਼ੇਰੇ ਨੇ ਪਤਾ ਨਹੀਂ ਭੁੱਕੀ ਸੱਚ ਕੋਈ ਪਾਈ ਆ। ਕਹਿੰਦਾ ਭੁੱਕੀ ਪਾ ਕੇ ਚਾਹ ਬਣਾਈ ਆ ਬੇਬੇ। ਮੈਂ ਕਿਹਾ ਬਸ ਵੀ ਐਵੇਂ ਚੌੜ ਕਰਦਾ ਹੈ। ਮੈਂ ਕਿਹਾ ਫਿਰ ਜਿੰਨਾ ਕੁ ਮਿੱਠਾ ਪਾਉਂਗੇ ਓਨਾ ਕੁ ਸਵਾਦ ਆਊ, ਬਾਜਾਂ ਦੇਖੀ ਨਿਕਲਦੀਆਂ। ਬੇਬੇ ਵੀ ਨਾ ਬਸ।
ਬੇਬੇ ਕਹਿੰਦੀ ਮੈਂ
ਬੇਬੇ ਸਮਝਿਆ ਕਰ ਤੂੰ ਗੱਲ ਨੂੰ।
ਚਾਹ ਵੀ ਕਰਦੇ ਆ।
ਦੇਖੀ ਮੈਂ ਹੁਣੇ ਇੱਕ ਘੁੱਟ ਪੀ ਕੇ ਦੱਸ ਦੇਣੀ ਆ ਵੀ ਤੂੰ ਕਿੱਦਾਂ ਬਣਾਈ ਆ, ਦੇਖ ਲਈ ਫਿਰ। ਹੋਰ
ਬੇਬੇ ਕਹਿੰਦੀ ਮੈਂ ਖੱਦਰ ਭੰਡਾਰ ਵਾਲਿਆਂ ਤੋਂ ਘੱਗਰੀ ਲਿਆ ਕੇ ਮਾੜੇ ਸਮੇਂ ਦੇ ਪਾਈ ਆ।
ਗੱਦਰ ਭੰਡਾਰ ਵਾਲਿਆਂ ਤੋਂ।
ਬੇਬੇ ਨਾ ਬਣਾ ਦਿੰਦੇ ਇਹ।
ਬੇਬੇ, ਇਹ ਬੇਬੇ ਸੱਚ ਸਾਰੀ ਗੱਲ ਛੱਡ।
ਕਿੱਥੋਂ ਲਿਆ ਕੇ ਪਾਈ ਆ? ਆਪੇ ਆ ਗਿਆ।
ਬੰਦ ਤਾਂ ਕਰਦੀ ਨਹੀਂ ਤੂੰ ਯਾਰ, ਕੀ ਕਰ ਰਹੀ ਆ?
ਆਪੇ ਆ ਗਿਆ। ਹਾਂ।
ਤੂੰ ਬੇਬੇ ਮੈਨੂੰ ਐ, ਤੇਰੇ ਕੋਲ ਘੱਗਰਾ ਪਿਆ ਪੁਰਾਣੇ ਰਿਵਾਜ ਦਾ?
ਨਾ।
ਹਾਏ ਮੈਨੂੰ ਚਾਹੀਦਾ ਸੀ ਉਹ।
ਨਾ ਪੁੱਤ, ਹੈ ਨਹੀਂ।
ਮੈਂ ਨਾਲ ਲੈ ਕੇ ਜਾਣਾ ਉੱਥੇ।
ਕਿੱਥੇ?
ਵੀ ਕਿਸੇ ਦੀ ਮੰਮੀ ਕੋਲ, ਕਿਸੇ ਦੀ ਬੇਬੇ ਕੋਲ ਘੱਗਰਾ ਪਿਆ ਹੋਵੇ ਪੁਰਾਣਾ, ਮੈਨੂੰ ਦਵਾ ਦਿਓ, ਮੈਂ ਲੈ ਕੇ ਜਾਣਾ, ਮੈਨੂੰ ਮਿਲ ਨਹੀਂ ਰਿਹਾ ਪਿਆ। ਤੁਹਾਡੇ ਪਿਆ ਹੁੰਦਾ, ਤੇਰੀ ਮੰਮੀ ਕੋਲ ਦਵਾ ਦੇ। ਹੈਂ?
ਮੇਰੀ ਮੰਮੀ ਵਾਲਾ ਤਾਂ ਆ ਗਿਆ।
ਕਿਉਂ ਕਿਉਂ?
ਉਹਦਾ ਬਈ ਕੇਰਾ ਮੈਂ ਚੱਲ ਮੇਰੀ ਘਰ ਵਾਲੀ ਦੇ ਤੇ ਮੇਰੀ ਮੰਮੀ ਦੇ।
ਅੱਛਾ ਤੂੰ ਵਿਆਹਿਆ ਹੋਇਆ? ਮੈਨੂੰ ਤਾਂ ਅੱਜ ਪਤਾ ਲੱਗਿਆ।
ਜਵਾਕ ਵੀ ਨੇ ਦੋ।
ਅੱਛਾ ਚੱਲ ਬਾਈ, ਚੱਲ ਚੱਲ, ਵਧੀਆ ਵਧੀਆ ਬਾਈ, ਖੁਸ਼ ਰਹੋ।
ਨਿਆਣਾ ਲੱਗਦਾ।
ਕੱਪੜੇ ਡਰਾਈ ਕਲੀਨ ਕਰਾਉਣ ਵਾਸਤੇ ਲੈ ਗਿਆ।
ਹਾਂ।
ਤੇ ਮੈਨੂੰ ਨਹੀਂ ਪਤਾ ਸੀ ਵੀ ਮੇਰੀ ਮੰਮੀ ਦੇ ਵੀ ਨੇ ਵਿੱਚ ਕੱਪੜੇ।
ਹਾਂ।
ਮੈਨੂੰ ਕਹਿੰਦਾ ਚਲੋ ਮੁੰਡਾ ਜਾਣਦਾ ਟੀਟੂ ਦੇ ਡੱਬੇ ਵਾਲਾ।
ਹਾਂ।
ਮਾਂ ਬਈ ਇਹ ਕੱਪੜੇ ਡਰਾਈ ਕਲੀਨ ਕਰਨੇ ਨੇ। ਕਹਿੰਦਾ ਕਿਹਦੇ ਨੇ? ਮੈਂ ਮੇਰੇ ਘਰ ਵਾਲੀ ਦੇ। ਉਹਨੇ ਤਲਵਾਰ ਕੱਢ ਲਈ ਮੇਰੀ ਮੰਮੀ ਵਾਲੀ। ਮੈਨੂੰ ਕਹਿੰਦਾ ਯਾਰ ਬਾਈ ਬਹੁਤ ਮੋਟੀ ਆ ਤੇਰੇ ਘਰ ਵਾਲੀ। ਮੈਂ ਕਿਹਾ ਨਾ ਯਾਰ, ਮੈਂ ਦੇਖ ਲਈ। ਕਹਿੰਦਾ ਯਾਰ ਇਹ ਸਾਈਜ਼ ਤਾਂ, ਕਹਿੰਦਾ ਤੂੰ ਤਾਂ ਸਾਈਜ਼ ਤਾਂ ਦੇਖ। ਮੈਂ ਬਈ ਦੇਖਿਆ, ਮੈਂ ਕਿਹਾ ਇਹ ਤਾਂ ਮੇਰੀ ਮੰਮੀ ਦੇ ਕੱਪੜੇ ਨੇ ਯਾਰ। ਉਹ ਕਹਿੰਦਾ ਮੈਨੂੰ ਤਾਂ ਐ ਤੀ ਵੀ ਤੇਰੇ ਘਰ ਵਾਲੀ ਇੰਨੀ ਮੋਟੀ ਹੋਣੀ। ਮੋਟੀ ਮੋਟੀ ਕਹਿੰਦਾ।
ਕਲੋਲ ਹੋ ਗਈ, ਕਲੋਲ ਕਲੋਲ ਹੋ ਗਈ, ਕਲੋਲ ਚਾਚਾ ਚਾਚਾ ਕਲੋਲ ਹੋ ਗਈ।
ਮੈਂ ਨਾ ਉਹ ਘੱਗਰਾ ਜਿਹਾ ਚਾਹੀਦਾ ਮੈਨੂੰ, ਐ ਚੱਲ ਕਿਉਂ ਬਣਾਉਣਾ, ਇੱਕ ਦਿਨ ਤਾਂ ਪਾਉਣਾ।
ਹਾਂ।
ਨਾਲ ਲੈ ਕੇ ਜਾਣਾ ਮੈਂ ਤੇ।
ਦਿੜਬੇ ਦੇ ਲੋਕਾਂ ਕੋਲ ਹੋਊਗਾ।
ਆ ਕੀ ਕੀਤਾ ਤੁਸੀਂ ਇੰਨੇ ਨੇ? ਪਕੌੜੇ ਖਾਣ ਦੀ ਤਿਆਰੀ ਹੈ ਸਾਰਿਆਂ ਦੀ।
ਚੱਕ ਕੇ ਖਾ ਲੈ।
ਤੇ ਪਕੌੜੇ ਖਾਣ ਦੇ ਵਿੱਚੋਂ ਨਹੀਂ ਕੋਈ ਜੂਠੇ ਨਹੀਂ ਕਰਨੇ, ਕੋਈ ਗਾਤਰੇ ਵਾਲਾ ਵੀ ਹੋ ਸਕਦਾ। ਕੋਈ ਗਾਤਰੇ ਵਾਲਾ ਵੀ ਹੋ ਸਕਦਾ, ਹੱਥ ਜੂਠੇ ਨਹੀਂ ਲਾਉਣੇ ਇਹਨੂੰ।
ਆਪਣੇ ਆਪਣੇ ਚ ਨਹੀਂ।
ਕੱਲ ਬਣਿਆ ਸਮਾਨ?
ਹਾਂ।
ਸਮਾਨ ਮਿਲਿਆ ਕੁਝ? ਚੱਲ ਫਿਰ ਅੱਗੇ ਚੱਲ। ਪਾਲੀ ਕਹਿੰਦੀ ਭਰ ਕੇ ਲੈ ਕੇ ਜਾਣੀ ਆ ਪਲੇਟ, ਮੈਂ ਫਿਲਮ ਥੋੜੇ ਬਣਾ।
ਇੱਥੇ ਨਾ ਰੱਖੀ, ਇੱਥੇ ਨਾ ਰੱਖੀ।
ਐ ਨਹੀਂ, ਐ ਨਹੀਂ ਰੱਖਣਾ, ਮਾੜੀ ਗੱਲ ਆ ਬਈ, ਗਲਤ ਗੱਲ ਆ, ਝਗੜੇ ਫੋਟੋ। ਇਹ ਆ ਜਾ, ਆ ਜਾ ਸਾਰੇ ਨਾਲ। ਓਏ ਇੱਕ ਤੁਹਾਡਾ ਭਲਾ ਹੋ ਜੇ।
ਨਾ ਬਈ, ਇੰਨੇ ਨਹੀਂ ਹੈਗੇ।
ਆ ਮੇਰੀ ਗੱਲ ਸੁਣ ਲਓ, ਪਲੇਟਾਂ 'ਚ ਜਗ੍ਹਾ ਬਚਣੀ ਨਹੀਂ ਚਾਹੀਦੀ।
ਮੈਂ ਆ ਚੀਜ਼ ਚ ਵੀ ਨਹੀਂ ਬਚਦੀ।
ਇੱਧਰ ਕਿਹੜੀ 'ਚ? ਇੱਧਰ ਪਾਲੀ ਕਿੱਥੇ ਆ?
ਆ ਕੰਨੀ ਵੀ ਨਹੀਂ ਬਚਦੀ।
ਪਾਲੀ, ਜਗ੍ਹਾ ਨਹੀਂ ਬਚਣੀ ਚਾਹੀਦੀ ਪਲੇਟ 'ਚ।
ਨਾ ਨਾ, ਜੇ ਮਾੜੀ ਮੋਟੀ ਜਗ੍ਹਾ ਬਚ ਗਈ ਉੱਥੇ ਗੁਲਾਬ ਜਾਮਣਾ ਰੱਖੂੰਗੀ।
ਰੱਖੇਗੀ? ਚੱਲ ਠੀਕ ਆ, ਦੇਖ ਲੈ, ਇੱਧਰ ਦੇਖ। ਮੇਰੀ ਗੱਲ ਸੁਣ ਲਓ, ਵੈਰਾਈਟੀਆਂ ਵਾਧੂ ਨੇਗੀਆਂ, ਜਿੰਨੀ ਮਰਜ਼ੀ ਖਾਓ।
ਇਹ ਤਾਂ ਲੁਕੋ ਕੇ ਵੀ ਲੈ ਕੇ ਜਾਵਾਂਗੇ।
ਲੈ ਪਕੌੜੇ ਵੀ ਕੜਛੀ ਨਾਲ ਪਾਉਂਦੀਆਂ ਨੇ, ਗੱਲਾਂ ਦੇਖ ਲਓ ਥੋੜੀਆਂ।
ਹੱਥ ਲਿਬੜ ਜਾਣਗੇ।
ਬਸ ਕਰ ਜਾ।